ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ, ਉਮੀਦ ਕਰਦੇ ਤੁਸੀਂ ਵੀ ਠੀਕ ਠਾਕ ਹੋਵੋਗੇ ਤੇ ਮਹਾਰਾਜ ਸਭ ਨੂੰ ਠੀਕ ਠਾਕ ਹੀ ਰੱਖੇ ਜੀ। ਤੇ ਗੱਲ ਹੈਗੀ ਇੱਦਾਂ, ਜਿਨ੍ਹਾਂ ਦੇ ਅਸੀਂ ਰੋਟੀ ਨਾ ਪਾ ਕੇ ਆਈ ਦੀ ਖੂਹ ਤੇ ਕੁੱਤਿਆਂ ਨੂੰ, ਉਹਨਾਂ ਕੁੱਤਿਆਂ ਨੂੰ ਉਹਨਾਂ ਨੇ ਖੂਹ ਤੋਂ ਕੱਢ ਦਿੱਤਾ। ਕੁੱਤੀ ਸੂ ਪਈ ਸੀਗੀ ਤੇ ਉਹਨਾਂ ਕਹਿੰਦੇ ਇੱਥੇ ਕੁੱਤੇ ਜਾਣੀ ਕਿ ਚੁੱਕ ਕੇ ਲੈ ਜਾਓ, ਅਸੀਂ ਤਾਂ ਰੱਖਣੇ ਨਹੀਂ ਹੈਗੇ। ਤੇ ਹੁਣ ਅਸੀਂ ਇਹਨਾਂ ਦਾ ਕੋਠਾ ਬਣਾਉਣਾ ਆ। ਕੋਈ ਛੋਟੇ ਛੋਟੇ ਬੱਚੇ ਆ, ਕੋਠਾ ਨਾ ਬਣਾਉਣਾ ਆ, ਸੈੱਟ ਕਰਨਾ ਕਰਨਾ ਹੀ ਪੈਣਾ। ਜੇ ਆਪਾਂ ਉਹਨਾਂ ਨੂੰ ਰੋਟੀ ਪਾਉਣੀ ਆ ਤਾਂ ਜ਼ਿੰਮੇਵਾਰੀ ਆਪਣੀ ਬਣਦੀ ਆ, ਕੋਈ ਨਹੀਂ ਕਰਦਾ ਨਾ ਕਰੇ, ਉਹ ਉਹਨਾਂ ਦੇ ਉੱਪਰ ਡਿਪੈਂਡ ਆ। ਤੇ ਹੁਣ ਕੋਠਾ ਬਣਾਵਾਂਗੇ ਆਪਾਂ ਤੇ ਨਾਲੇ ਆਪਾਂ ਉਹਨਾਂ ਨੂੰ ਰੋਟੀ ਪਾਣੀ ਪਾਉਣਾ ਆ। ਦਲੀਆ ਬਣਾ ਕੇ ਰੱਖਿਆ ਜੀ ਉਹਨਾਂ ਨੇ ਅਸੀਂ, ਤੇ ਉਹਨਾਂ ਨੂੰ ਦਲੀਆ ਪਾ ਕੇ ਆਉਣਾ ਆ ਤੇ ਨਾਲੇ ਆਪਾਂ ਦੇਖਦੇ ਹਾਂ ਕੋਠਾ ਬਣਾਉਂਦੇ ਆ ਤੇ ਉਹਨਾਂ ਦਾ ਸੈੱਟ ਕਰਨਾ ਆਪਾਂ ਜ਼ਰੂਰ ਕਰਨਾ ਜੀ। ਤੇ ਦੂਜੀ ਗੱਲ ਇਹ ਹੈ, ਸਾਡੀ ਵੀਡੀਓ ਦੇਖਦੇ ਹੁੰਦੇ ਆ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਸਾਡਾ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਜੋ ਸਾਡਾ ਹੌਸਲਾ ਸਾਡਾ ਵਧਾਓ ਜੀ, ਤਾਂ ਜੋ ਆਪਾਂ ਰੋਜ਼ ਨਵੇਂ ਨਵੇਂ ਬਲੌਗ ਲੈ ਕੇ ਆਪਾਂ ਆਈਏ ਜੀ। ਤੇ ਸਾਡੀ ਸਾਰਿਆਂ ਨੇ ਵੱਧ ਤੋਂ ਵੱਧ ਸਪੋਰਟ ਕਰਨੀ ਆ ਜੀ। ਆਹ ਦੇਖੋ, ਸਾਡੀ ਜਿੰਮੀ ਸੂਈ ਸੀ ਆ, ਜਿੰਮੀ ਸੋਈ ਸੀ। ਉੱਥੇ ਕੁੱਤੇ ਜਿਹੜੇ ਜਿੱਥੇ ਰਹਿੰਦੀ ਸੀ ਨਾ, ਉੱਥੇ ਉਹ ਰਹਿਣ ਨੀ ਦਿੰਦਾ ਜੱਟ ਉਹਨੂੰ। ਆਹ ਤੇ ਅਸੀਂ ਇੱਥੇ ਕੋਠਾ ਬਣਾਇਆ। ਆਹ ਦੇਖੋ ਬੱਚੇ ਇਹਦੇ, ਇੱਕ ਬੱਚਾ ਉਹ ਵੜਿਆ ਆ। ਅਰੇ ਜਿੰਮਾ ਬਹਿ ਗਏ ਵਿੱਚ, ਬੈਠ ਗਿਆ ਕੋਠੇ ਵਿੱਚ। ਸੋਹਣਾ ਘਰ ਬਣਾਤਾ ਜਿੰਮੇ ਨੂੰ, ਹਨਾ। ਮੈਂ ਤੂੰ ਇੱਟਾਂ ਤਾਂ ਰੱਖਣੀਆਂ ਇੱਥੇ।
ਨਹੀਂ ਨਹੀਂ, ਬਸ ਠੀਕ ਹੈ।
ਚਲ ਹਵਾ ਹਵਾ ਆਉਣ ਠੀਕ ਨਾ ਹੁੰਦਾ। ਹਾਂ ਰੇ ਜਿੰਮੂ, ਬਾਏ।
ਹੈਲੋ ਕਰਦੇ, ਹੈਲੋ।
ਜਿੰਮੂ ਦਾ ਘਰ ਬਣ ਗਿਆ, ਸੋਹਣਾ ਘਰ ਬਣ ਗਿਆ ਜਿੰਮੂ ਮੇਰੇ ਦਾ। ਲੋਕੀ ਦੇ ਲੋਕ ਕਿੱਦਾਂ ਦੇ ਹੈਗੇ ਆ, ਬੇਜ਼ਬਾਨਾਂ ਨੇ ਕੋਠਾ ਨਹੀਂ ਬਣਾਉਣ ਦਿੱਤਾ ਬਿਮਾਰੀ ਪੈਣੇ ਨੇ ਉਹਨੇ।
ਨਾ ਇਦਾਂ ਨਾ ਬੋਲ।
ਹੋ ਹਾਈ।
ਬਾਹਰ ਨਹੀਂ।
ਐਡੇ ਐਡੇ ਕੋਠੇ ਪਾ ਕੇ ਬੈਠੇ ਆਪ। ਆਹ ਦੇਖੋ, ਹੁਣ ਕੋਠਾ ਬਣਾਇਆ ਜਿੰਮੀ ਦਾ। ਆਹ ਦੇਖੋ, ਇੱਥੇ ਤਾਂ ਮੈਂ ਇੱਟ ਰੱਖ ਦੇਣੀ ਰੋੜਾ, ਇਹ ਤਾਂ ਭੋਲੂ ਬਹਿ ਜਾਊਗਾ ਆ ਕੇ ਨਾ ਉੜੇ ਨਾ। ਆ ਜਿੰਮੀ ਸਾਡੀ ਦਾ ਘਰ ਸੋਹਣਾ ਬਣ ਗਿਆ, ਜਿੰਮੂ ਦਾ ਘਰ ਸੋਹਣਾ ਬਣ ਗਿਆ। ਜਿੰਮੂ ਘਰ ਸੋਹਣਾ ਬਣ ਗਿਆ ਮੇਰੇ ਪੁੱਤ ਦਾ। ਓ ਜਿੰਮੇ, ਇਹ ਤਾਂ ਪੁੱਤ ਬਚ ਜਾਊਂਗੀ ਮੀਂਹ ਮੂੰਹ ਤੋਂ। ਅੱਛਾ, ਆਪਣੇ ਬੱਚੇ ਲੈ ਕੇ ਇੱਥੇ ਬੈਠੀ ਨੇ ਮੇਰਾ ਪੁੱਤ। ਲੋਕੀ ਬਹੁਤ ਨਿਰਦਈ ਦੇ ਆ। ਇਹ ਕੋਈ ਬੇਜ਼ਬਾਨੀ ਨੂੰ ਕੋਠਾ ਇੱਕ ਨਹੀਂ ਪਾਉਣ ਦਿੱਤਾ ਉੱਥੇ, ਇੱਦਾਂ ਦੇ ਲੋਕੀ ਆ। ਸਾਰਾ ਅੱਗੇ ਬੇਨਤੀ ਆ, ਦਰਵੇਸ਼ਾਂ ਜ਼ਰੂਰ ਸੇਵਾ ਕਰਿਆ ਕਰੋ। ਇਹਨਾਂ ਨੇ ਕਿਹੜਾ ਜਾਇਦਾਦਾਂ ਸਾਂਭਣੀਆਂ ਸਾਡੀਆਂ। ਚਲੋ ਮੇਰੇ ਕੋਲ ਹੈ। ਹਾਂ ਜਿੰਮੂ ਪੁੱਤ, ਮੈਂ ਪੇਸ਼ ਵੇਲੇ ਆਉਂਗੀ ਤੇਰੇ ਰੋਟੀ ਖਾ ਕੇ। ਅੱਛਾ, ਉਹ ਜਾ ਬੱਚਿਆਂ ਕੋ ਚੱਲ, ਆਪਣੇ ਕੋ ਚੱਲ, ਬੱਚਿਆਂ ਕੋ ਚੱਲ। ਚਲੋ, ਉਹ ਭੋਲੂ ਆ ਗਿਆ, ਉਹ ਸਾਡਾ ਭੋਲੂ ਆਉਂਦਾ। ਭੋਲੂ ਕਿੱਥੇ ਮੇਰਾ ਵੀ? ਹਾਂ ਤੇ ਆ ਗਿਆ ਭੋਲੂ ਮੇਰਾ। ਹਾਂ, ਉਹ ਜਿੰਮਾ ਕੀ ਕਰਦਾ ਮੇਰਾ ਭੋਲੂ? ਚੱਲ ਉੱਥੇ ਬਹਿ ਜਾ, ਨਾਨੂ ਕੋ ਬੈਠ ਜਾਓ। ਆ ਸਾਡੇ ਭੋਲੀ ਦੇ ਜੋ ਰੋਮੀ ਸਾਡੀ ਦਾ, ਸਾਡੇ ਜਿੰਮੀ ਦਾ ਕੋਠਾ ਕਿੰਨਾ ਸੋਹਣਾ, ਘਰ ਕਿੰਨਾ ਸੋਹਣਾ ਬਣਾਇਆ ਜਿੰਮੂ ਆਪਣੇ ਦਾ। ਕਹਿੰਦਾ ਬਸ ਮੈਨੂੰ ਚੁੰਬਣਾ ਆ। ਤਾਂ ਜਿੰਮੂ ਉੱਥੇ ਕੋਠੇ ਤੇ ਚੱਲ, ਨਾਨੂ ਕੋ ਉੱਥੇ ਬੈਠ, ਚੱਲ ਨਾਨੂ ਕੋ। ਮੀਂਹ ਆ ਗਿਆ। ਭੋਲੂ, ਤੂੰ ਕਿੱਥੋਂ ਆਇਆ? ਕਿੱਥੋਂ ਆਇਆ ਭੋਲੂ ਮੇਰਾ? ਹਾਂ ਹਾਂ, ਮੇਰਾ ਭੋਲੂ ਕਿੱਥੋਂ ਆਇਆ ਸੀ? ਹਾਂ, ਉਹ ਪਾਪਾ ਚੀਜ਼ੀ ਲੈਣ ਚੱਲੇ ਚੱਲੇ। ਲਿਆਓ ਲਿਆਓ ਜਾ ਕੇ ਫਟਾਫਟ ਜਿੰਮੂ ਹੁਣ ਪਾ ਦੀ ਦੁੱਧ ਆਪਾਂ।
ਉਹ ਸਾਹਮਣੇ ਘਰ ਹੈ ਜੀ, ਉਹ ਦੇਖੋ, ਉਹ ਕਿੱਡੀ ਕੋਠੀ ਪਈ ਆ। ਇੱਕ ਬੱਚਿਆਂ ਦਾ ਕੋਠਾ ਨਹੀਂ ਬਣਾਉਣ ਦਿੱਤਾ ਇਹਨਾਂ ਨੇ। ਜਿੰਮੇ ਇਧਰ ਮੰਮਾ ਕੋ, ਜਿੰਮੇ ਆ ਜਾ, ਆ ਜਾ ਇੱਧਰ ਨੂੰ, ਐਨ ਵਾਲਾ ਚੀਜੀ। ਔਰ ਮਗਰ ਗਈ ਜਦ ਨਾ ਦੁੱਧ ਲੈਣ ਕੇ ਘਰੋਂ ਵੀ ਪਾ ਦਈਏ। ਜਿੰਮਾ ਆ ਜਾ, ਨਾਨੂ ਆ ਦੇ, ਦੌੜ ਕੇ ਆ ਜਾ, ਆ ਜਾ, ਆ ਜਾ, ਹਟ ਕੇ ਬੋਲੋ, ਆ ਜਾ, ਆ ਜਾ ਪੁੱਤ।
ਜੇਤੇ ਬਦਨ
ਆ ਸਾਡੇ ਬੱਚੇ ਸੁੱਤੇ ਪਏ ਵਿੱਚ, ਆ ਸਾਡੇ ਬੱਚੇ ਸੁੱਤੇ ਪਏ। ਸੇਫਟੀ ਹੋ ਗਈ ਨਾ ਵਿਚਾਰਿਆਂ ਦੀ। ਦਰਵੇਸ਼ ਆ ਵਿਚਾਰੇ ਨੇ ਸਾਡੀਆਂ ਜਾਇਦਾਦਾਂ ਰੋਕ ਲੈਣੀਆਂ। ਹਾਂ, ਮੇਰਾ ਭੋਲੂ, ਇਹਨੂੰ ਵੀ ਨਿੱਕੇ ਜਿਹੇ ਨੂੰ ਅਸੀਂ ਪਾਲਿਆ ਸੀ, ਇਹਨੂੰ ਵੀ ਨਿੱਕੂ ਜਿਹੇ ਨੂੰ ਪਾਲਿਆ ਸੀ ਅਸੀਂ। ਪਾਲਣ ਵਾਲਾ ਮਹਾਰਾਜ, ਅਸੀਂ ਕੌਣ ਪਾਲਣ ਵਾਲੇ?
ਹਮ ਕਰ ਬਾਹ।
ਜਿੰਮੂ ਆ ਜਾ, ਜਿੰਮੂ ਓਏ, ਲੈ ਬੱਚੇ ਕਿੱਦਾਂ ਬੈਠੇ ਤੇ ਆ ਜਾ ਵੀ ਬਾਛੜ ਪਈ ਆ, ਗਿੱਲਾ ਹੋ ਗਿਆ। ਇੱਕ ਕੋਲ ਪਾਣੀ ਖਾ ਲਓਗੇ? ਲੈ ਜੀ, ਖਾ ਲਾ। ਸਾਹਮਣੇ ਸੱਟ ਉਹਨੇ ਗੋਲੀਆਂ ਲੈ ਕੇ ਆਏ ਲਈ ਹਨਾ। ਨਿੱਕੂ ਓਏ, ਓ ਨਿੱਕੂ, ਨਿਕਲ ਆ। ਭੋਲੂ, ਭੋਲੂ ਓਏ, ਭੋਲੂ ਓਏ, ਖਾ ਜੀ ਪਸੰਦ ਨਹੀਂ ਆਇਆ? ਲੈ ਜਿੰਮੀ, ਲੈ ਪੁੱਤ, ਓ ਜਿੰਮੀ, ਲੈ ਖਾ ਲੈ ਮੇਰੇ ਪੁੱਤ। ਨਿੱਕੂ ਨੂੰ ਭੋਲੂ ਲੈ ਕੇ ਆਵਾਂ। ਭੋਲੂ ਲੈ ਪੁੱਤ, ਭੋਲੂ ਓਏ, ਆ ਜਾ, ਨੱਠ ਕੇ ਮੇਰਾ ਪੁੱਤ ਇੱਧਰ ਨੂੰ ਆ, ਇੱਧਰ, ਇੱਧਰ ਲੈ ਮੇਰਾ ਭੋਲੂ, ਲੈ ਲੈ ਮੇਰਾ ਪੁੱਤ, ਕਿੱਥੇ ਲੱਗਾ ਸੀ? ਕਿੱਥੇ ਲੱਗੀ? ਖਾ ਖਾ ਲਾ। ਕੋਈ ਲੱਗਿਆ ਸੀ ਕਿ ਕੋਈ ਲੱਗਿਆ ਸੀ? ਹੈਲੋ ਕਿੱਦਾਂ ਕਰਦਾ ਹੁੰਦਾ ਮੇਰਾ ਪੁੱਤ? ਹੈਲੋ ਕਿੱਦਾਂ ਕਰਦਾ ਹੁੰਦਾ? ਲੈ ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ ਸੋਹਣਾ ਪੁੱਤ, ਖਾ ਲਵੇ ਰੋਟੀ। ਉਹ ਤਾਂ ਵਿੱਚ ਨਹੀਂ ਬਣਿਆ ਨਾ ਇਹ। ਖਾ ਲੈ।
ਦੁੱਧ ਚਾਹੀਦਾ ਜੀ, ਦੁੱਧ ਹੋਰ ਚਾਹੀਦਾ।
ਹੈਂ? ਉਹ ਉਹ ਫੁੱਲ ਗਿਆ ਨਾ ਉਹ। ਉੱਥੇ ਆ ਜਾ, ਉੱਥੇ ਆ ਜਾ ਮੇਰੇ ਕੋਲ, ਉੱਥੇ ਆ ਜਾ ਆਪਣੀ ਮੰਮਾ ਕੋਲ ਆ ਜਾ। ਨੱਠ ਕੇ ਆ ਜਾ, ਨੱਠ ਕੇ ਆ ਜਾ, ਪੁੱਟ ਕੇ ਮੈਨੂੰ ਪੁੱਤ, ਨੱਠ ਕੇ ਆ ਜਾ, ਆ ਜਾ, ਆ ਜਾ, ਦੌੜ ਕੇ, ਦੌੜ ਕੇ, ਦੌੜ ਕੇ ਆ ਜਾ। ਦੌੜ ਆ ਜਾ ਪੁੱਤ, ਆ ਜਾ, ਦੌੜ ਕੇ ਆ ਜਾ, ਦੌੜ ਕੇ ਆ ਜਾ, ਦੌੜ ਕੇ ਆ ਜਾ।
ਆ ਜਾ ਤੇ ਲੈ ਬੋਲੋ, ਆ ਲੈ, ਆ ਜਾ ਇੱਧਰ ਇੱਧਰ। ਅੱਜ ਕੋਠਾ ਬਣਾਤਾ ਨਾ ਕੁੱਤਿਆਂ ਚਲਿਆਂ ਦਾ। ਇੱਥੋਂ ਨਾ ਜਿਵੇਂ ਦਾਣੇ ਕਰਨਾ ਜਾਂ ਪਾਣੀ ਥੱਲੇ ਨੂੰ ਨਾ ਆਵੇ ਹਨਾ, ਥੋੜਾ ਜਿਹਾ ਕੁਛ ਹੋਵੇ ਮੂੰਹ ਦੇ ਉੱਪਰ ਨੂੰ ਇਹਦੇ। ਹਾਂ, ਤੂੰ ਕਿਉਂ ਕਿਉਂ ਕਰਦਾ ਆ? ਤੂੰ ਨੋਂਦੀ ਆ, ਤੂੰ ਤੂੰ ਨੋਂਦੀ ਆ, ਤੂੰ ਮੇਰੇ ਪੁੱਤ ਰੋਂਦਾ ਆ। ਹਾਂ, ਲੈ ਭੈਣ ਲੈ। ਆਏ ਤੇ ਚੋਂਦਾ ਆ ਰਾਜੇ ਇੱਥੋਂ, ਇਹਦੇ ਕੁਛ ਰੱਖ ਹੋਵੇ ਨਾ। ਨਹੀਂ ਸੋਹਣਾ ਜਿਹਾ ਕੀ ਕਰਦਾ ਨਹੀਂ ਮੇਰਾ ਪੁੱਤ ਕੀ ਕਰਦਾ ਨਿੱਕੂ ਜੀ ਕਾਕੂ ਕੀ ਕਰਦਾ? ਨਹੀਂ ਨਹੀਂ, ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ ਪੁੱਤ ਨਾਨੂ ਆ ਨਿੱਕਾ।
ਹਾਂ।
ਆਏ ਦੇਖ ਦੇਖ, ਕਹਿੰਦੀ ਫੜਾ ਦੇ ਮੈਨੂੰ ਕਾਕਾ। ਨਿੱਕੇ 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 ਨਿੱਕੇ, ਹਾਂ, ਨਿੱਕਾ ਜਿਹਾ ਕਾਕਾ ਤੇਰਾ। ਰੋਟੀ ਖਾ, ਰੋਟੀ ਖਾ। ਆ ਲੈ ਭੈਣੇ, ਤੈਨੂੰ ਦਿੰਦੀ ਆ। ਆ ਦੰਦੀ ਵੜ ਦੇ,
ਨਹੀਂ, ਉਹ ਫੜਦੀ ਆ, ਫੜ ਕੇ।
ਦੰਦੀ ਵੜ ਦੇ।
ਨਹੀਂ ਨਹੀਂ, ਫੜ ਕੇ ਉਹ ਕਹਿੰਦੀ ਮੈਂ ਚੱਕ ਕੇ ਲੈ ਲੈ ਜਾਣਾ ਉਹਨੂੰ। ਹਾਂ, ਵੀ ਚੱਕ ਕੇ ਮੈਂ ਲਿਜਾਵਾਂ ਉੱਧਰ।
ਮਣੀ, ਹਾਂ, ਤੇਰੇ ਕਾਕੇ ਆ, ਤੇਰੇ ਕਾਕੇ ਆ, ਸਾਡੇ ਨੀ ਕੁਝ ਲੱਗਦੇ ਇਹ, ਸਾਡੇ ਨੀ ਕੁਝ ਲੱਗਦੇ ਨਾਨੀਏ ਹੈ, ਤੇਰੇ ਜ਼ਿਆਦਾ ਕਾਕੇ ਆ ਇਹ।